ਸਾਰੇ ਸਾਰੇ ਜਿਹੜੇ ਜਿੱਤੇ ਹੋਏ ਕਾਉਂਸਲਰ ਸੀ, ਉਹ ਮਿਲੇ ਨੇ। ਇੱਕ ਉਹ ਹੁੰਦਾ ਫਾਰਮਲੀ, ਅਜੇ ਤੱਕ ਬੈਠੇ ਨਹੀਂ ਸੀਗੇ। ਬੈਠ ਕੇ ਹੁਣ ਜਿਵੇਂ ਪਾਲਿਸੀ ਜਿੱਦਾਂ ਦੀ ਬਣੂਗੀ, ਉਸ ਹਿਸਾਬ ਨਾਲ ਅ, ਪ੍ਰਧਾਨ ਜੀ ਡਿਸਾਈਡ ਕਰ ਲੈਣਗੇ ਕੀ ਕਰਨਾ।
ਅੱਛਾ ਸਰ, ਅ, ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਕੋਸ਼ਿਸ਼ ਕਰ ਰਹੀ ਹੈ ਕਿ ਕੌਂਸਲਰਾਂ ਨੂੰ ਆਪਣੇ ਵੱਲ ਕੀਤਾ ਜਾਵੇ, ਸੋ ਲਾਲਚ ਦਿੱਤਾ ਜਾ ਰਿਹਾ ਹੈ ਜਾਂ ਉਹਨਾਂ ਨੂੰ ਵਰਗਲਾਇਆ ਜਾ ਰਿਹਾ ਹੈ, ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਵਿਉਂਤਬੰਦੀ ਹੈ?
ਕਿਸੇ ਨੇ ਨਹੀਂ ਕਰਨਾ, ਕਿਉਂਕਿ ਸਭ ਨੂੰ ਪਤਾ ਹੈ ਕਿ ਸਰਕਾਰ ਹਾਰੀ ਹੋਈ ਹੈ। ਜਿਹੜੇ ਆਪ ਨਹੀਂ ਬਣ ਸਕੇ, ਬਣਾ ਸਕੇ, ਉਹ ਹੁਣ ਐਵੇਂ ਪਹਾੜੇ ਤੇ ਇੱਧਰ ਉੱਧਰ ਲਿਜਾ ਕੇ ਕਰਨਾ ਚਾਹੁੰਦੇ ਆ। ਚੱਲਣਾ ਨਹੀਂ ਕੰਮ ਹੈ।
ਇੱਕ ਜਗਦੀਸ਼ ਲਾਲ ਜਿਹੜੇ ਨੇ ਦੋ ਵਾਰੀ ਉਹ ਪਾਰਟੀ ਛੱਡ ਕੇ
ਦੀ ਮੀਟਿੰਗ ਜਿਹੜੇ ਜਿੱਤੇ ਹੋਏ ਕਾਉਂਸਲਰ ਆ, ਉਹਨਾਂ ਨੂੰ ਸਿਰਫ ਮੁਬਾਰਕ ਆਖਣ ਵਾਸਤੇ, ਕਿਉਂਕਿ ਪ੍ਰੋਟੋਕਾਲ ਅਲਾਓ ਨਹੀਂ ਕਰਦਾ। ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਦੀ ਡੈਥ ਹੋਈ ਹੈ ਤੇ ਸੋਗ ਹੈ, ਇਸ ਕਰਕੇ ਉਹ ਬਹੁਤਾ ਵਿਚਾਰ ਨਹੀਂ।
ਤੇ ਕੀ ਕੀ ਤੁਹਾਨੂੰ ਲੱਗਦਾ ਹੈ ਕਿ ਮੇਅਰ ਜਿਵੇਂ ਚੱਲ ਰਹੀ ਹੈ ਜਾਂ ਮੇਅਰ ਬਣਾਉਣ ਦੀ ਕੋਸ਼ਿਸ਼
ਨਹੀਂ, ਅੱਜ ਦੀ ਮੀਟਿੰਗ 'ਚ ਨਹੀਂ ਕੁਝ ਵੀ ਹੋਇਆ।
ਇਸ ਬਾਰੇ ਕੁਝ ਨਹੀਂ ਹੋਇਆ ਤੇ
ਪ੍ਰਧਾਨ ਜੀ ਹੈਗੇ ਅੰਦਰ, ਜੇ ਉਹ ਕੁਝ ਦੱਸ ਦੇਣ ਪਾਰਟੀ ਦਾ ਕੀ ਹੁਕਮ ਹੈ ਤਾਂ ਨਹੀਂ, ਅਦਰਵਾਈਜ਼ ਨਹੀਂ।
ਵੈਸੇ ਤਾਂ ਗੈਟ ਟੂਗੇਦਰ ਸੀ ਇੱਕ ਤਰ੍ਹਾਂ ਦਾ।
ਕੋਈ ਰੇੜਕੇ ਵਾਲੀ ਕਿਹੜੀ ਗੱਲ ਹੈ? ਇਕੱਲੀ ਵਧਾਈ ਤੇ ਡਾਕਟਰ ਮਨਮੋਹਨ ਸਿੰਘ ਜੀ ਦੇ ਜਿਸ ਪ੍ਰਕਾਰ ਅ, ਉਹਨਾਂ ਦੀ ਦੇਣ ਸੀਗੀ ਇਸ ਦੇਸ਼ ਨੂੰ, ਉਹਦੇ ਬਾਰੇ ਗੱਲ ਹੋਈ। ਐਂਡ ਅਸੀਂ ਇਹ ਮੰਗ ਰੱਖੀ ਹੈ, ਕਾਂਗਰਸ ਪਾਰਟੀ ਨੇ, ਅ, ਖੜਗੇ ਸਾਹਿਬ ਨੇ, ਰਾਹੁਲ ਗਾਂਧੀ ਜੀ ਨੇ ਔਰ ਪੰਜਾਬ ਦੀ ਕਾਂਗਰਸ ਨੇ ਵੀ, ਕਿ ਡਾਕਟਰ ਮਨਮੋਹਨ ਸਿੰਘ ਜੀ ਦੇ ਸਨਮਾਨ ਦੇ ਵਿੱਚ ਜਗ੍ਹਾ ਅਲਾਟ ਕਰਨੀ ਚਾਹੀਦੀ ਹੈ ਜਲਦ ਤੋਂ ਜਲਦ, ਤੇ ਰਾਜਘਾਟ ਤੇ ਅਗਰ ਉਹਨਾਂ ਦਾ ਅੰਤਿਮ ਸੰਸਕਾਰ ਹੁੰਦਾ ਤਾਂ ਇਹ ਬਿਹਤਰੀਨ ਹੁੰਦਾ। ਤੇ ਹੁਣ ਵੀ ਸਾਡੀ ਕੇਂਦਰ ਸਰਕਾਰ ਤੋਂ ਇਹ ਪੁਰਜ਼ੋਰ ਮੰਗ ਹੈ ਕਿ ਡਾਕਟਰ ਸਾਹਿਬ ਨੂੰ ਬਣਦਾ ਸਨਮਾਨ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ। ਔਰ ਅਸੀਂ ਪੰਜਾਬ ਸਰਕਾਰ ਨੂੰ ਵੀ, ਮੈਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਵਾਂਗਾ, ਕੋਈ ਸਪੈਸ਼ਲ ਜਗ੍ਹਾ ਤੇ ਸਾਨੂੰ ਡਾਕਟਰ ਮਨਮੋਹਨ ਸਿੰਘ ਜੀ ਦੀ ਯਾਦਗਾਰ ਜਿਹੜੀ ਹੈ ਉਹ ਬਣਾਉਣੀ ਚਾਹੀਦੀ ਹੈ ਔਰ ਇਹਦੇ ਅਸੀਂ ਉਪਰਾਲਾ ਕਰਾਂਗੇ। ਅਗਰ ਇਹ ਸਰਕਾਰ ਨਹੀਂ ਬਣਾਏਗੀ ਤਾਂ ਸੱਚੇ ਪਾਤਸ਼ਾਹ ਕਿਰਪਾ ਕਰੇ, ਸਰਕਾਰ ਆਉਣ ਤੇ ਡਾਕਟਰ ਮਨਮੋਹਨ ਸਿੰਘ ਜੀ ਦੀ ਯਾਦਗਾਰ ਪੰਜਾਬ ਦੇ ਵਿੱਚ, ਕਿਉਂਕਿ ਉਸ ਉਹਨਾਂ ਵਿਅਕਤੀ ਨੇ ਦੇਸ਼ ਨੂੰ ਤਾਂ ਦਿੱਤਾ ਹੀ ਦਿੱਤਾ, ਮੈਂ ਸਮਝਦਾ ਕਿ ਇੱਕ ਰੋਲ ਮਾਡਲ ਸਨ, ਇੱਕ ਚਾਨਣ ਮੀਨਾਰਾ ਸਨ, ਜਿਨ੍ਹਾਂ ਨੂੰ ਦੇਖ ਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਬੱਚਿਆਂ ਨੇ ਪ੍ਰੇਰਿਤ ਹੋਣਾ ਹੈ ਕਿ ਜਿਸ ਪ੍ਰਕਾਰ ਦਾ ਜੀਵਨ ਕਿੱਥੋਂ ਚੱਲ ਕੇ ਕਿੱਥੋਂ ਤੱਕ ਉਹ ਪਹੁੰਚੇ। ਤੇ ਨਾ ਕੇਵਲ ਪੰਜਾਬ ਔਰ ਦੇਸ਼, ਦੁਨੀਆ ਦੇ ਵੱਡੇ ਵੱਡੇ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਸਲਾਹਿਆ ਸਾਦਗੀ ਦੇ ਵਾਸਤੇ, ਉਹਨਾਂ ਦੀ ਅਕਲਮੰਦੀ ਵਾਸਤੇ, ਜਿਸ ਪ੍ਰਕਾਰ ਦੀ ਉਹ ਉਹਨਾਂ ਨੂੰ ਸਮਝ ਸੀਗੀ। ਤੇ ਉਹਨਾਂ ਦੇ ਸਮੇਂ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਅਸੀਂ ਮੱਲਾਂ ਮਾਰੀਆਂ, ਨਵੇਂ ਨਵੇਂ ਐਕਟਸ ਲੈ ਕੇ ਆਏ, ਕਾਨੂੰਨ ਬਣਾਏ, ਇਹ ਕੇਵਲ ਤੇ ਕੇਵਲ ਡਾਕਟਰ ਸਾਹਿਬ ਦੀ ਦੇਣ ਸੀ। ਸੋ ਸਰਕਾਰ ਆਉਣ ਤੇ, ਜੇ ਹੁਣ ਨਾ ਕਿਸੇ ਨੇ ਕੀਤਾ ਤਾਂ ਅਸੀਂ ਜ਼ਰੂਰ
ਸਰ, ਜਿਵੇਂ ਜੋੜ ਤੋੜ ਦੀ ਰਾਜਨੀਤੀ ਜੋੜ ਤੋੜ ਦੀ
ਦੀ ਗੱਲ ਕੀਤੀ ਵੀ ਭਾਰਤ
ਭਾਰਤ ਰਤਨ ਫॉर ਡਾਕਟਰ ਮਨਮੋਹਨ ਸਿੰਘ ਵਾਸਤੇ ਮੈਂ ਸਮਝਦਾ ਕਿ ਮੰਗ ਨਹੀਂ ਰੱਖਣੀ ਚਾਹੀਦੀ। ਇਹ ਘਰੇ ਜਾ ਕੇ ਸਨਮਾਨ ਆਪ ਦੀ ਆਪ ਕੋਈ ਐਸਾ ਵਿਅਕਤੀ ਜਿਨ੍ਹਾਂ ਨੂੰ ਭਾਰਤ ਰਤਨ ਮਿਲੇ ਹੈ, ਬਹੁਤ ਸਭ ਆਪਣੇ ਆਪ ਦੇ ਵਿੱਚ ਉਹਨਾਂ ਦੀ ਬਹੁਤ ਅਹਿਮੀਅਤ ਹੈਗੀ ਹੈ, ਲੇਕਿਨ ਡਾਕਟਰ ਮਨਮੋਹਨ ਸਿੰਘ ਬਹੁਤ ਹੀ ਜ਼ਿਆਦਾ, ਮੈਂ ਸਮਝਦਾ ਕਿ ਉਦੋਂ ਵੀ ਵੱਡਾ ਕੱਦ ਹੈ। ਭਾਰਤ ਰਤਨ ਵਾਸਤੇ ਅਗਰ ਡਿਮਾਂਡ ਕਰਾਂਗੇ, ਇਹ ਚੰਗੀ ਗੱਲ ਨਹੀਂ ਹੈ। ਭਾਰਤ ਰਤਨ ਤਾਂ ਆਪਣੇ ਆਪ ਸਰਕਾਰ ਨੂੰ ਘਰ ਜਾ ਕੇ ਦੇ ਕੇ ਆਉਣਾ ਚਾਹੀਦਾ।
ਸਰ, ਜਿਵੇਂ ਜੋੜ ਤੋੜ ਦੀ ਰਾਜਨੀਤੀ ਚੱਲ ਰਹੀ ਹੈ, ਜਿਵੇਂ ਅ, ਕਾਂਗਰਸ ਦੇ ਜਿਹੜੇ ਕੌਂਸਲਰ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਲਗਾਤਾਰ ਦਬਾਅ ਪਾਇਆ ਜਾ ਰਿਹਾ, ਪਰਚੇ ਕਰਨ ਦੀ ਧਮਕੀ ਦਿੱਤੀ ਜਾ ਰਹੀ ਹੈ।
ਹਾਂਜੀ। ਦੇਖੋ ਦੇਖੋ ਗੱਲ ਇਹ ਹੈ ਗੱਲ ਇਹ ਹੈ ਪੁਲਿਸ ਆਫੀਸਰਾਂ ਦੀ, ਅ, ਮੈਨੂੰ ਲੱਗਦਾ ਕਿ ਹੈੱਡ ਆਫ the police ਇੱਥੇ ਲੁਧਿਆਣਾ ਐਂਡ ਕਮਿਸ਼ਨਰ ਸਾਹਿਬ ਜਿਹੜੇ ਨੇ ਆਈਏਐਸ ਜੋਰਵਾਲ ਸਾਹਿਬ, ਇਹਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਔਰ ਇਹ ਇੱਥੇ ਨਹੀਂ ਲਾਈਆਂ ਗਈਆਂ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਡਿਊਟੀਆਂ ਲੱਗੀਆਂ। ਔਰ ਇਹ ਸਾਰੇ ਜਿਹੜੇ ਆਫੀਸਰ ਨੇ, ਇਹ ਜੋੜ ਤੋੜ ਦੀ ਰਾਜਨੀਤੀ 'ਚ ਲੱਗੇ ਹੋਏ ਨੇ। ਇਹ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਮੇਅਰ ਅਸੀਂ ਆਮ ਆਦਮੀ ਪਾਰਟੀ ਦਾ ਬਣਾ ਦਈਏ ਤੇ ਥੱਲੇ ਥੱਲੇ ਤੱਕ ਡਾਇਰੈਕਸ਼ਨਸ ਸਿਵਲ ਦੇ ਅਧਿਕਾਰੀਆਂ ਨੂੰ ਤੇ ਪੁਲਿਸ ਦੇ ਅਧਿਕਾਰੀਆਂ ਨੂੰ ਇਸ ਤਰ੍ਹਾਂ ਦੀਆਂ ਡਾਇਰੈਕਸ਼ਨਸ ਹੈਗੀਆਂ, ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਦਾ ਸੁਪਨਾ ਪੂਰਾ ਨਹੀਂ ਹੋਏਗਾ। ਸੋ ਮੈਂ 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 ਇੰਨਾ ਹੀ ਕਹਿਣਾ ਚਾਹੁੰਦਾ, ਕਿਉਂਕਿ ਡਾਕਟਰ ਸਾਹਿਬ ਦੇ ਸ਼ੋਕ ਦੇ ਦਿਨ ਨੇ, ਅਸੀਂ ਇਸ ਤੋਂ ਵੱਧ ਮੈਂ ਕਿਸੇ ਪੋਲੀਟੀਕਲ ਐਕਟੀਵਿਟੀ ਅਸੀਂ ਤਿੰਨ ਤਰੀਕ ਨੂੰ ਅ, ਤੱਕ, ਜਿੰਨਾ ਚਿਰ ਉਹ ਸੱਤ ਦਿਨ ਸ਼ੋਕ ਦੇ ਦਿਨ ਨੇ, ਹੋਰ ਕਿਸੇ।